ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆਉਣੇ।
ਹਾਂਜੀ, ਤਿੰਨ ਬਾਈ।
ਤਿੰਨ।
ਇੱਕ ਆ ਵੱਛੀ ਆ।
ਚਾਰ ਜਾਨਵਰ, ਇੱਕ ਆ ਵੱਛੀ ਆ, ਦੋ ਵਹਿੜਾਂ ਸੂਈਆਂ ਸਵਾਈਆਂ, ਨਿੱਕੇ ਨਿੱਕੇ ਮੁੱਲ ਹੋਣਗੇ ਤੇ ਇੱਕ ਆ ਕਾਲਾ ਬੱਕਰਾ। ਜੇ ਕੋਈ ਬੱਕਰੇ ਦਾ ਚਾਹਵਾਨ ਹੋਵੇ ਤੇ ਆਹ ਬੱਕਰਾ, ਆਹ ਬੱਕਰਾ ਚਿੱਟੀਆਂ ਅੱਖਾਂ ਦਾ ਬੀਟਲ, ਜੇ ਕੋਈ ਬੱਕਰਾ ਲੈਣ ਦਾ ਚਾਹਵਾਨ ਹੋਵੇ ਤੇ ਤੁਸੀਂ ਤਾਂ ਵੀ ਫੋਨ ਲਾ ਸਕਦੇ ਆ। ਨਿੱਕੇ ਨਿੱਕੇ ਮੁੱਲ ਦੀਆਂ ਦੋ ਵਹਿੜਾਂ, ਇੱਕ ਵੱਛੀ, ਇੱਕ ਬੱਕਰਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ।
9592125270।
ਕਿਹੜੇ ਪਾਸੋਂ ਲੱਗੀ ਇਹ ਤਾਂ?
ਆਪਾਂ ਪਹਿਲਾਂ ਮੈਂ ਨਾ ਬੱਕਰਾ ਬਾਈ ਇਹ ਹੋਊਗਾ 6 ਕੁ ਮਹੀਨਿਆਂ ਦਾ, 6 ਨਾਲ 7 ਦਾ ਹੋਊਗਾ, ਖੀਰਾ ਹਜੇ।
ਠੀਕ ਹੈ।
12,000 ਰੁਪਇਆ ਮੁੱਲ ਆ ਜੀ ਇਹਦਾ।
ਖੀਰਾ ਬੱਕਰਾ।
ਹਾਂਜੀ ਬਾਈ।
12,000 ਮੁੱਲ। ਲਾ ਕੇ ਕਰਨੀ ਤੋਂ ਥੱਲੇ ਜੇ ਇਹਨੂੰ।
ਹਾਂਜੀ,
ਦੋਸਤੋ, 6 ਕੁ ਮਹੀਨਿਆਂ ਦਾ ਬਾਈ ਕਹਿੰਦਾ ਬੱਕਰਾ, ਖੀਰਾ ਬੱਕਰਾ, ਦੁੱਧ ਵਾਲੇ ਦੰਦਾਂ 'ਚ।
ਪੱਠਾ ਦਾ। ਹਾਂ, ਕੰਨ ਕੁੰਨ ਬਹੁਤ ਲੰਮੇ ਆ। ਹਾਂ, ਜਮਾ ਕਾਲਾ ਬਾਈ।
ਹਾਂ, ਜੇ ਕੋਈ ਭੈਣ ਭਰਾ ਬੱਕਰਾ, ਹਾਂ, ਕਾਲਾ ਸ਼ਾਹ, ਜੇ ਕੋਈ ਬੱਕਰਾ ਲੈਣ ਦਾ ਚਾਹਵਾਨ ਹੋਵੇ, 12,000 ਇਹਦਾ ਮੁੱਲ। 6 ਮਹੀਨੇ।
ਵਜਨ ਹੋਊਗਾ ਇਹਦਾ ਬਾਈ 20 ਤੋਂ 24 25 ਕਿਲੋ, 22 ਵੀ ਰਹਿ ਸਕਦਾ ਵੀ ਮੰਨ ਲਓ 22 24।
20 ਤੋਂ 24 ਦੇ ਵਿੱਚ ਵਿੱਚ ਆ, ਕੋਈ ਕਿਲੋ ਵੱਧ ਵੀ ਹੋ ਸਕਦਾ, ਕਿਲੋ ਘੱਟ ਵੀ ਹੋ ਸਕਦਾ।
ਹਾਂ ਹੈਗਾ ਬਾਈ। ਹਾਂਜੀ ਬਾਈ। ਹਾਂਜੀ,
ਉਹ ਤੇ ਆ ਜਾ ਕਾਲੀ ਤੇ।
ਇਹ ਕਾਲੀ ਬਾਈ ਜੀ ਪਹਿਲਾ ਸੂਆ ਸੂਈ ਵੀ ਆ, ਅੱਜ ਇਹਨੂੰ ਛੇਵਾਂ ਦਿਨ ਆ ਸੂਈ ਨੂੰ।
ਠੀਕ ਹੈ
ਹਾਂਜੀ, ਮਗਰ ਵੱਛੀ ਬਹੁਤ ਚੰਗੀ ਆ ਬਾਈ, ਨਾੜੂਆ ਨਾਲ ਆ ਜੀ ਇਹ।
ਦੋਸਤੋ, ਮਗਰ ਬਦਾਮੀ ਰੰਗ ਦੀ ਵੱਛੀ, ਜਿਹੜਾ ਦੁੱਧ ਜਾਂ ਬੋਲਾ ਚੋ ਲੈਣਾ ਕਿੰਨਾ?
13 ਕਿਲੋ ਜੋਖ ਕੇ ਦੇ ਦਿਆਂਗੇ, ਕੋਈ ਲੇਟੀ ਨਹੀਂ ਪਾਈ, ਕੋਈ ਕਾੜਾ ਨਹੀਂ ਦਿੱਤਾ।
ਹਾਂ,
ਵੈੜ ਦੁੱਧ ਕਰੂਗੀ 15 ਕਿਲੋ, 15 ਪਲੱਸ ਜਾਊਗੀ, ਪਰ ਆਪਾਂ ਨਹੀਂ ਇਹ ਚੀਜ਼ਾਂ ਦੇ, ਆਪਾਂ 13 ਤੇ 13 ਦੀ ਗਾਰੰਟੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਆਵੇ ਮੈਲਮ ਹੁਣ ਜੀ ਹੁਣ ਚੱਲਣ ਲੱਗਦੀ ਆ।
ਕੱਢੀਏ ਬਾਹਰ ਨੂੰ। ਜਾਇਜ਼ ਜਿਹਾ ਮੁੱਲ ਦੱਸ ਪਹਿਲਾਂ ਦਾ।
ਮੁੱਲ ਬਾਈ ਜੀ 45,000 43,000 ਦੀ ਆਪਣੀ ਹਾਂ ਨਾ ਹੀ ਆ।
ਠੀਕ,
ਚੋਣ ਵੱਛੀ ਨੂੰ ਬਹੁਤ ਚੰਗਾ ਲੱਗਿਆ ਬਾਈ, ਪੂਰੀ ਪੋਲੀ ਤੇ ਥਣ ਥੁਣ ਮੱਝਾਂ ਵਾਲਾ ਬਾਈ ਵੇਖੋ।
ਅੱਛਾ ਦੋਸਤੋ, ਨਰਮ ਜਿਹਾ ਬੰਦਾ ਜਿਹਦੇ ਘਰੇ ਵੀਡੀਓ ਬਣਾ ਰਹੇ ਹੋ, ਤੁਸੀਂ ਸਾਰੇ ਜਾਣਦੇ ਹੀ ਆ ਬਾਈ ਨੂੰ। ਆਉਣਾ ਨਾ ਇਹਦਾ 13 ਕਿਲੋ ਆ ਬਾਈ ਕਹਿੰਦਾ, 4-5 ਦਿਨਾਂ ਦੀ ਸੂਈ ਥੱਲੇ, ਨਾੜੂਆ ਬੱਚੇ ਦਾ ਨਾਲ ਆ, ਵੱਛੀ ਆ। ਦੁੱਧ ਮੰਨ ਲਓ ਬੋਲਾ ਮੰਨ ਲਓ 13 ਕਿਲੋ ਕੰਡੇ ਵਾਲਾ ਪਿਆ ਜੂ 15 15। ਬਾਈ ਕਹਿੰਦਾ ਤੁਸੀਂ ਛੱਡੋ ਯਾਰ, 13 ਹੀ ਮੰਨੋ। 13 ਅੱਜ ਤਿਆਰ ਆ ਕੰਡੇ ਤੇ ਜੋਖਣ ਵਾਲਾ, ਤੜਕੇ ਜੋਖ ਲਿਓ, ਆਥਣੇ ਜੋਖ ਲਿਓ ਕੰਡੇ ਤੇ, ਨੈਟ 13 ਕਿਲੋ ਤਿਆਰ ਆ। 43,000 ਦੀ ਬਾਈ ਕਹਿੰਦਾ ਦੇ ਦੇਣੀ ਆ। ਦੂਜਾ ਸੂਆ,
ਪਹਿਲਣ ਪਹਿਲਣ
ਪਹਿਲਾ ਸੂਆ, ਪਲੂਣ ਵੱਛੀ, ਥਣ ਬਹੁਤ ਚੰਗਾ, ਮੋਟਾ, ਹੱਥੀ ਚੁਆਈ ਵਾਲਾ, ਜਾਨ ਵਾਲਾ। ਵੀਡੀਓ ਬਣਾ ਰਿਹਾ 11:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ।
ਸਵਾ ਸਾਢੇ ਗਿਆਰਾਂ ਨਹੀਂ, ਅੱਜ ਤਾਂ 11:15, 11:17 ਤੇ ਵੀਡੀਓ ਬਣਾ ਰਹੇ, 11:17 ਤੇ।
ਲੈ ਜੋਖਿਆ ਜਾਵੇ ਬਈ, ਇਹ ਨਾ ਜਿਹੜੀ ਕ੍ਰਾਸ ਦੀ ਹੁੰਦੀ ਛੇਤੀ ਸਾਫ਼ ਹੋ ਜਾਂਦੀ ਹੈ।
ਹਾਂ ਹਾਂ, ਤੇ ਦੁੱਧ ਜਿਹੜੀ 4-5 ਦਿਨਾਂ ਦੀ ਅੱਜ 13 ਕਿਲੋ ਚਵਾਈ ਜਾਂਦੀ, 15 ਦਾ ਫਿਰ ਆਰਾਮ ਨਾਲ ਹੀ ਪਿਆ ਦੇਣਾ। ਉਹ ਹਿਸਾਬ ਨਾਲ ਮੁੱਲ ਜਾਇਜ਼ ਹੀ ਆ, 43,000
ਕਹਿਣ ਵਾਲਾ ਦੁੱਧ ਨਹੀਂ ਬਈ ਵੀ 13 ਕੰਡੇ ਵਾਲਾ ਆਪਾਂ ਨੇ ਘਰੋਂ ਭਾਵੇਂ ਚੋ ਕੇ ਜੋਖ ਕੇ ਲੈ ਜਾ ਅਗਲਾ।
ਕੰਡੇ ਵਾਲਾ। ਸਹੀ ਆ,
ਮੰਨ ਲਾ ਵੀ ਝੱਗ ਵੀ ਬਣਦੀ ਹੈ ਲੀਟਰ ਤੇ 8-8 ਵੀ ਮਰਾ ਦੂਗੀ।
ਠੀਕ ਆ।
ਹਾਂਜੀ,
ਦੋਸਤੋ ਸਣੇ ਝੱਗ ਤਾਂ ਬਾਈ ਕਹਿੰਦਾ ਲੀਟਰਾਂ ਨਾਲ ਮਿਲਣਾ ਹੋਵੇ, 8 ਲੀਟਰ ਤੜਕੇ, 8 ਲੀਟਰ ਆਥਣੇ, 16 ਲੀਟਰ ਬਣ ਜਾਣੇ ਆ। ਤੇ ਜੇ ਕੰਡੇ ਤੇ ਜੋਖਣਾ ਫਿਰ 13 ਕਿਲੋ ਹੋਊ। ਉਹ ਤੁਹਾਨੂੰ ਵੀ ਪਤਾ ਕਿਲੋਆਂ 'ਚ ਕਿਲੋ ਵੱਧ ਹੁੰਦਾ, ਲੀਟਰ 'ਚ ਪੂਰਾ ਘੱਟ ਪੈਂਦਾ। ਤੇ ਕਿੱਥੇ 13 ਕਿਲੋ ਬਣਨਾ ਤੇ ਫਿਰ ਆਪੇ 15-16 ਲੀਟਰ ਤਾਂ ਬਣ ਹੀ ਜਾਣੇ ਆ ਜੇ ਲੀਟਰਾਂ ਨਾਲ ਮਿਣਾਂਗੇ ਆਪਾਂ। ਸਣੇ ਝੱਗ ਕਹਿੰਦਾ ਮੈਂ, ਜਮਾਂ ਜਾਇਜ਼ ਮੁੱਲ, ਮੱਝ ਵਰਗਾ ਦੁੱਧ, ਉਹ ਲੇਟ ਆ ਗਿਆ, ਗਰਮੀਆਂ ਆ ਗਈਆਂ, ਗਰਮੀਆਂ ਦਾ ਤੋਹਫਾ 43 ਚੋਂ ਛੋੜ ਕਰ ਦੂ ਬਾਈ।
ਚੋਣ ਚਾਣ ਬਹੁਤ ਚੰਗਾ ਲੱਗਿਆ ਬਾਈ।
ਠੀਕ ਹੈ, 2 ਨੰਬਰ ਤੇ ਆ ਜਾ।
ਹਾਂਜੀ, 2 ਨੰਬਰ ਬਾਈ ਜੀ, ਦੂਜੇ ਸੂਏ ਸੂਈ ਵੀ ਇਹਨੇ ਨਾ ਮੇਰੇ ਕੋਲੇ ਪੱਠੇ ਘੱਟ ਖਾਦੇ ਆ ਕੇ, ਪਤਾ ਨਹੀਂ ਉਹ ਜੇ ਘਰੋਂ ਆਈ ਵੀ ਇਹ ਹਨਾ, ਤੇ ਆਪਣੇ ਗਾਂ ਦੀ ਗਾਂ ਆਈ ਆ ਗਾਂ ਇਹ।
ਹੂੰ ਹੂੰ ਹੂੰ
ਇਹਦੇ ਹੇਠਾਂ 6 ਕਿਲੋ ਜੋਖ ਕੇ ਲੈ ਜੇ ਕੋਈ ਵੀ।
6 ਕਿਲੋ
ਹਾਂ ਬਾਈ, ਦੋ ਵੇਲਿਆਂ ਦਾ ਦੁੱਧ ਇਹਦਾ ਬਹੁਤ ਚਿੱਟਾ ਪੂਰਾ ਮੱਝਾਂ ਵਰਗਾ ਹੀ ਆ ਦੁੱਧ ਇਹਦਾ।
ਕਿੰਨੇ ਦੀ?
ਇਹ 17,000 ਦੀ ਦੇ ਦਾਂਗੇ ਬਾਈ। ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਨਾ 10-12 ਦਿਨ।
6। ਅੱਛਾ ਆ ਦੋਸਤੋ ਵੱਛੀ ਹੈ ਜੀ, 10-12 ਦਿਨ ਹੀ ਹੋਏ ਆ ਬਾਈ ਕਹਿੰਦਾ, ਤੁਸੀਂ ਵੇਖ ਹੀ ਸਕਦੇ ਆ।
ਆਹ ਵੇ ਬਾਈ ਵੱਛੀ ਇਹਦੀ।
ਬੱਚਾ ਵੀ ਉਹ ਚਿਤਰੀ ਜੀ ਆ, ਚਿਤਰਾ ਜਿਹਾ ਬੱਚਾ।
ਧੁੰਨ ਵਾਲਾ ਬਾਈ ਇਹ, ਮੰਨ ਲਓ ਵੀ ਗਾਂ ਇਹ ਸਮਝੇ ਹੈ ਨਾ, ਗਾਂ ਨੇ 8-10 ਕਿਲੋ ਦੁੱਧ ਆਰਾਮ ਨਾਲ ਕਰਿਆ ਹੋਣਾ।
ਕਿੰਨੇ ਦੀ?
17,000 ਦੇ,
17,000 ਦੀ। ਤਾਜੀ ਸੂਈ ਆ, ਕੋਈ ਤੋਕੜ ਨਹੀਂ। ਆਹ ਬੱਚਾ ਖੜਾ ਇਹਦਾ, 8-10 ਕਿਲੋ ਬਾਈ 10 ਦਾ ਦੁੱਧ ਆਰਾਮ ਨਾਲ ਪਿਆ ਜੂਗੀ ਜੇ ਕੋਈ ਦਾਣਾ ਦਾ ਪਾਊਗਾ ਗਰੀਬ।
ਪਰ ਹੁਣ 6 ਕਿਲੋ ਆ ਬਾਈ।
ਹੁਣ 6 ਕਿਲੋ ਆ, ਗਰੀਬ ਘਰੋਂ ਲਿਆਂਦੀ ਆ, ਉਹ ਤਾਂ ਤੁਹਾਨੂੰ ਵੀ ਪਤਾ ਜੇ ਕੋਈ ਦਾਣਾ ਪਾਊਗਾ ਫੇਰ ਹੀ ਦੁੱਧ ਦੇਣਾ।
ਹਾਂ,
ਇੱਕ ਨੰਬਰ ਰਾਜੀ ਵੱਛੀ ਆ, ਉਹਦੇ ਥੱਲੇ 13 ਕਿਲੋ ਕੰਡੇ ਵਾਲਾ, ਤੇ ਜੇ ਉਹਨੂੰ ਵੀ ਕੋਈ ਲਿੱਸੀ ਕਰ ਦੂ, ਪੱਠੇ ਪਾਏ ਨਾ, ਫਿਰ ਇਹਨੇ ਵੀ ਘਟ ਜਾਣਾ।
ਠੰਡੀ ਸੀਲ ਬਹੁਤ ਆ ਬਾਈ।
ਠੰਡੀ ਸੀਲ 2 ਨੰਬਰ ਬਹੁਤ ਆ, ਠੰਡੀ ਸੀਲ 1 ਨੰਬਰ ਵੀ ਬਹੁਤ ਆ। ਤੇ ਬੱਕਰਾ ਸੀਲ ਹੈ,
ਬੱਕਰਾ ਤਾਂ ਆਪਾਂ ਵੇਖੇ ਨਹੀਂ ਹਜੇ,
ਠੀਕ ਹੈ।
ਉਹ ਵਿਚਾਰਾ ਦਾ ਤਾਂ ਹੈ ਨਹੀਂ, ਬਹੁਤ ਵੱਛੀਆਂ ਨਾਲ ਹੀ ਬੰਨਿਆ ਹੁੰਦਾ।
ਠੀਕ ਹੈ ਬਾਈ ਕਹਿੰਦਾ ਵੱਛੀਆਂ ਨਹੀਂ ਬੰਨਿਆ ਹੁੰਦਾ। ਆਹ ਤਾਂ ਕੌਣ, ਮੈਂ ਆਪਦੇ ਦਿਲ ਦੀ ਦੱਸਾਂ ਗੱਲ ਤੇ ਮੈਨੂੰ ਇੱਕ ਆਹ ਵੱਛੀ ਬਹੁਤ ਚੰਗੀ ਲੱਗੀ। ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਦਾ ਚਾਹਵਾਨ ਆ, 13 ਕਿਲੋ ਕੰਡੇ ਤੇ ਜੋਖਣ ਵਾਲਾ, ਕੋਈ ਕਹਿਣ ਵਾਲਾ ਬੌਲਾ ਨਹੀਂਗਾ। ਆਹ ਦੁੱਧ 13 ਕਿਲੋ ਤੜਕੇ ਵੀ ਜੋਖ ਲਈ, ਕੰਡਾ ਲਿਆ ਕੇ ਬਾਲਟੀ ਲਿਆਵੇ, ਆਪਦੀ ਲਿਆਵੇ, ਪਰ ਬਾਲਟੀ 'ਚ ਤਾਂ ਚਲੋ ਕੀ ਕਰਨੀ, ਕੰਡਾ ਹੀ ਅਗਲਾ ਆਪਦਾ ਲਿਆਵੇ। 13 ਕਿਲੋ ਤੜਕੇ, 13 ਕਿਲੋ ਆਥਣੇ, 2 ਕਿਲੋ ਦੁੱਧ ਹੋਰ ਵਧਾ ਦੂ, 43,000 ਜਮਾਂ ਜਾਇਜ਼ ਮੁੱਲ।
ਆਹ ਬਈ ਵੱਛੀ ਹੋਊਗੀ 6 ਕੁ ਮਹੀਨਿਆਂ ਦੀ।
ਹੂੰ
ਇਹ ਆਪਾਂ 1500 ਦੀ ਲਈ ਆ, ਤੇ 2000 ਦੀ ਵੱਛੀ ਦੇ ਦੇਣੀ ਆ।
ਠੀਕ ਹੈ।
ਹਾਂ, ਜੇ ਮੰਨ ਲਾ ਕਿ ਜਾਂ ਇਹਦੇ ਚੋਂ ਜਾਂ ਉਹਦੇ ਚੋਂ ਕੋਈ ਮਾਣ ਤਾਨ ਨਹੀਂ ਕਰਾਉਂਦਾ, ਨਾਲ ਲੈ ਜੀ।
ਨਾਲ ਲੈ ਜੀ। ਠੀਕ ਹੈ।
ਹਾਂਜੀ।
ਦੋਸਤੋ, 1500 ਦੀ ਲਈ, ਬਾਈ ਕਹਿੰਦਾ 2000 ਦੀ ਦੇ ਦੇਣੀ ਹੈ। ਤੇ ਜੇ ਕੋਈ ਇਹਨਾਂ ਦੋਵਾਂ ਵਹਿੜਾਂ ਚੋਂ ਮਾਣ ਤਾਨ ਨਹੀਂ ਕਰਾਉਂਦਾ ਤੇ ਫੇਰ ਕਹਿੰਦਾ ਬਾਈ ਕਹਿੰਦਾ ਆਹ ਵੱਛੀ ਦੇ ਦੂ ਮਾਣ ਤਾਨ ਚ। ਜੇ ਕਿਸੇ ਨੇ ਮਾਣ ਤਾਨ ਕਰਾਉਣਾ ਫੇਰ ਤਾਂ ਬਾਈ ਕਹਿੰਦਾ ਇਹ 2000 ਦੀ ਦੇਊ। ਜੇ ਕਿਸੇ ਨੇ ਮਾਣ ਤਾਨ ਨਹੀਂ ਕਰਾਉਣਾ ਇਹਨਾਂ ਵਹਿੜਾਂ ਚੋਂ ਦੋਵਾਂ ਚੋਂ, ਤੇ ਬਾਈ ਕਹਿੰਦਾ ਇਹ ਬੱਚਾ ਨਾਲ ਦੇ ਦੂੰਗਾ। ਇੱਕ ਉਹ ਬੱਕਰਾ 12,000 ਦਾ, ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜਿਹੀ ਕੀਮਤ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।